ਹੈਲੋ ਫਰੈਂਡਸ, ਗੁੱਡ ਈਵਨਿੰਗ। ਸ਼ਾਮ ਦਾ ਟਾਈਮ ਹੈ ਤੇ ਸਾਢੇ ਛੇ ਹੋ ਗਏ ਆ। ਅਸੀਂ ਬੈਠੇ ਆ ਕੋਠੇ ਪਰ ਤੇ ਮੈਂ ਕੱਟ ਰਹੀ ਹਾਂ ਸਬਜ਼ੀ। ਸਵੇਰੇ ਬਣਾਉਂਗੀ ਸ਼ਿਮਲਾ ਮਿਰਚ ਦੀ ਸਬਜ਼ੀ, ਸੋਚਿਆ ਹੁਣ ਕੱਟ ਕੇ ਰੱਖ ਲਾਂ ਤੇ ਪਾਣੀ ਪਾ ਦਾਂਗੀ ਵਿੱਚ, ਫਿਰ ਖਰਾਬ ਨਹੀਂ ਹੁੰਦੀ। ਔਰ ਜੋਤ ਧੋਣ ਗਈ ਹੈ ਸਬਜ਼ੀਆਂ, ਜੋ ਕਿ ਲਈਆਂ ਮਿਰਚਾਂ ਔਰ ਟਮਾਟਰ, ਤੇ ਬਬਜੋਤ ਕੇ ਪਾਪਾ ਦੇ ਕੇ ਹਟਿਆ ਪਾਣੀ ਸਾਹਮਣੇ ਪੌਦਿਆਂ ਨੂੰ। ਰੂਪੈਂਜਲ ਪਤਾ ਨਹੀਂ ਕਿੱਥੇ ਆ, ਰੂਪੈਂਜਲ ਗਈ ਵੀ ਆ ਖੇਡਣ। ਤੇ ਆਪਾਂ ਕੱਟਾਂਗੇ ਸਬਜ਼ੀਆਂ। ਲਿਆਇਆ ਬੰਦਾ ਮਿਰਚ ਔਰ ਟਮਾਟਰ। ਇੱਕ ਸਾਡੇ ਘਰ ਕੀ ਖੇਤੀ ਦਾ ਟਮਾਟਰ ਹੈ, ਉਹ ਲੱਗ ਰਿਹਾ ਟਮਾਟਰਾਂ ਦਾ ਪੇਡਾ।
ਪਹਿਲੀ ਮੰਮੀ।
ਹਾਂ।
ਇਹ ਦੇਖੋ ਐਡਾ ਜਿਹੜੀ ਉਹਨਾਂ ਨੇ ਮੂਹਰੇ ਬੇਲ ਲਾਈ ਵੀ ਅੱਡੇ ਅੱਡੇ।
ਸੋਹਣਾ ਉਤਰਿਆ ਹੈ। ਹਾਂ। ਟਮਾਟਰ ਬੇਲ ਵਾਲੇ ਹੋਣੇ, ਬੇਲ ਵਾਲੇ ਹੋਣੇ ਇਸ ਤਰੀਕੇ। ਕੌਣ ਤਾਂ ਕੌਣ ਹੈ? ਅੱਛਾ, ਲੋ ਜੀ, ਕੱਟੀ ਹੈ ਸਬਜ਼ੀ। ਆ ਧੋਈਆਂ ਜੋਤ ਨੇ ਮਿਰਚਾਂ ਔਰ ਟਮਾਟਰ ਧੋ ਕੇ ਰੱਖੇ ਆ। ਇੱਕ ਟਮਾਟਰ, ਸੌਰੀ, ਬਾਕੀ ਟਮਾਟਰ ਹੇਠਾਂ ਪਏ ਆ, ਮੈਂ ਮੁੱਲ ਲਏ ਤੇ ਭਾਈ ਤੇ। ਬਾਕੀ ਉਸ ਤੇ ਉਤਰੇ ਆ, ਕਈ ਤੋੜੇ ਆ ਮੈਂ ਚਾਰ ਪੰਜ ਦਿਨ ਪਹਿਲਾਂ, ਇਕੱਠੇ ਉਤਰੇ ਆ ਨਾ, ਉਤਰੇ ਸੋਹਣੇ ਆ। ਇੱਕ ਨਾ ਜਿਹੜੀ ਉਹ ਛੋਟੀ ਜਿਹੀ ਮਿਰਚ ਨਹੀਂ ਹੈ, ਉਹ ਛੋਟਾ ਜਿਹਾ ਪੌਦਾ, ਚਾਰ ਪੰਜ ਛੇ ਸੱਤ ਮਿਰਚਾਂ ਲੱਗੀ ਪਈ ਤੀਆਂ ਇੰਨੇ ਕੁ ਪੌਦੇ ਕਈ ਛੋਟੀ ਜਿਹੀ ਕੇ ਛੇ ਸੱਤ ਦੇਖੀਆਂ ਮੈਂ ਲੱਗੀ ਵੀਆਂ। ਉਹ ਬੇਲ ਆਪੇ ਉੱਗ ਆਈ। ਕੀ ਆ ਗਈ, ਕਿਸੇ ਨੇ ਨਹੀਂ ਬੀਜੀ, ਕਹਿੰਦੇ ਘੀਆ ਖਾਂਦਾ ਕੌਣ ਹੈ?
ਪਤਾ ਨਹੀਂ ਘਾਸ ਕੀ ਹੈ।
ਘੀਆ ਨਹੀਂ ਹੈ, ਮੈਂ ਤਾਂ ਘੀਆ ਹੀ ਸਮਝ ਰਹੀ ਹਾਂ। ਚਲੋ ਦੇਖਦੇ ਹਾਂ ਕਿਆ ਹੈ। ਵੈਸੇ ਮੇਰਾ ਪੁਦੀਨਾ ਵੀ ਹੋ ਗਿਆ। ਮੈਂ ਲੱਗੀ ਵੀ ਆ ਸਬਜ਼ੀ ਕੱਟਣ, ਮੈਂ ਕਿਹਾ ਚੱਲ ਸਬਜ਼ੀ ਕੱਟਦੀ ਆ ਬੈਠੀ ਬੈਠੀ। ਤੇ ਬਬਜੋਤ ਦੇ ਪਾਪਾ ਔਰ ਜੋਤ ਥੋੜਾ ਜਿਹਾ ਪਾਣੀ ਦੇ ਰਹੇ ਤੇ ਪੌਦਿਆਂ ਨੂੰ। ਤੇ ਸਬਜ਼ੀ ਬੀਜਣ ਨੂੰ ਤਾਂ ਬੀਜੀ ਹੈ, ਲੇਕਿਨ ਕਹਿੰਦੇ ਆ ਨਾ ਘੀਆ ਖਾਂਦਾ ਕੌਣ ਹੈ, ਕਾਲੀ ਤੋਰੀਆਂ ਨਹੀਂ ਖਾਂਦੇ, ਘੀਆ ਨਹੀਂ ਖਾਂਦੇ। ਸ਼ਿਮਲਾ ਮਿਰਚ ਵੀ ਕਦੇ ਕਦੇ ਬਣਾਈਦੀ ਹੈ ਤੇ ਬਾਕੀ ਤਾਂ ਕਾ- ਛੋਲੇ ਆਹ ਆਪਣੇ ਅਮ, ਛੋਲੇ ਚੱਲਦੇ ਆ ਜ਼ਿਆਦਾਤਰ। ਤੇ ਇੱਕ ਉਹ ਕਿਆ ਕਹਿੰਦੇ ਹੁੰਦੇ ਆ ਉਹਨੂੰ, ਅ, ਕਾਬਲੀ ਛੋਲੇ ਹੋ ਗਏ, ਕਾਲੇ ਛੋਲੇ ਹੋ ਗਏ, ਰਾਜਮਾ ਹੋ ਗਏ ਹਨਾ, ਇਹ ਵੀ ਵਧੀਆ ਲੱਗਦੇ ਆ। ਤੇ ਕਦੇ ਕਦੇ ਸ਼ਿਮਲਾ ਮਿਰਚ ਕਦੇ ਕਦੇ ਬਣਾਉਂਦੇ ਆ। ਅੱਜ ਬਣਾਈ ਹੈ ਮੈਂ, ਕੀੜਾ ਨਿਕਲਿਆ ਐਡਾ ਬੜਾ, ਦੇਖੋ, ਇਹ ਦੇਖੋ ਕਿੱਡਾ ਬੜਾ ਕੀੜਾ ਸ਼ਿਮਲਾ ਮਿਰਚ ਕੇ ਵਿੱਚ।
ਉਹ ਵੀ ਤਾਂ ਆਪਣੀ ਭੈਣ ਗੱਲ ਖੇਡਦੀ ਆ।
ਇਹ ਖਰਾਬ ਨਿਕਲੀ ਸਾਰੀ, ਗੇਰਤੀ ਮੈਂ। ਆ ਦੇਖੋ ਕਿੱਡਾ ਕੀੜਾ ਨਿਕਲਿਆ ਵਿੱਚ। ਕੀੜੇ ਹੁੰਦੇ ਆ, ਧਿਆਨ ਗੈਲ ਕੱਟਿਆ ਕਰੋ। ਮੈਂ ਧਿਆਨ ਗੈਲ ਤਾਂ ਹੀ ਕੱਟੀ ਆ ਹੁਣ, ਐਨ ਚੰਗੀ ਤਰ੍ਹਾਂ ਚੈੱਕ ਕਰ ਕਰਕੇ ਕੱਟੀ ਐ। ਮੈਂ ਕਿਹਾ ਕੋਈ ਕੀੜਾ ਕੂੜਾ ਨਾ ਹੋਏ ਵਿੱਚ ਹਨਾ। ਧਿਆਨ ਹੈ।
ਰਾਤ ਨੂੰ ਖੁਸ਼ਬੂ ਆਵਣ।
ਹੂੰ, ਰਾਤ ਕੀ ਰਾਣੀ ਹੈ। ਹੁਣ ਆਏਂਗੇ ਉਹ ਬੁਗਲੇ ਜੇ ਜੋ ਉੱਡ ਕੇ ਪੰਛੀ ਜੇ ਜਿਹੜੇ ਰਾਤ ਨੂੰ ਆਉਂਦੇ ਆ। ਲੋ ਜੀ, ਸਬਜ਼ੀ ਕੱਟ ਕੇ ਮੈਂ ਆ ਗਈ ਤੀ ਹੇਠਾਂ। ਹੁਣ ਮੈਂ ਮਸਾਲਾ ਤਿਆਰ ਕਰਨਾ ਜੀ, ਲਸਣ ਗਠਾ, ਪਿਆਜ਼ ਵਗੈਰਾ ਹਨਾ। ਤੁਹਾਨੂੰ ਪਤਾ ਹੀ ਹੈ ਸਬਜ਼ੀ ਨੂੰ ਕਿੰਨਾ ਟਾਈਮ ਲੱਗਦਾ ਹੈ। ਲਸਣ ਗਠਾ, ਪਿਆਜ਼ ਹੁਣ ਮੈਂ ਆਪਣਾ ਗ੍ਰਾਈਂਡ ਕਰਨਾ ਹੈ ਤੇ ਤੜਕੇ ਲਾਉਂਗੀ ਜੀ ਸਵੇਰੇ। ਬਬਜੋਤ ਦੇ ਪਾਪਾ ਪਤਾ ਨਹੀਂ ਕੋਈ ਚੀਜ਼ ਖਾਣ ਆਏ ਤੇ ਕਹਿੰਦੇ ਨਾ ਜਦੋਂ ਭੁੱਖ ਲੱਗਦੀ ਹੈ ਫਿਰ ਰਸੋਈ ਦੇ ਵਿੱਚ ਆ ਜਾਂਦੇ ਆ ਸਾਰੇ। ਤੇ ਅਹ, ਜੋਤ ਵੀ ਬਸ ਗੇੜੇ ਲੱਭ ਰਹੀ ਸੀ ਵੀ ਕੁਛ ਨਾ ਕੁਛ ਖਾਣ ਨੂੰ ਮਿਲ ਜੇ। ਬੱਚਿਆਂ ਨੂੰ ਹੁੰਦਾ ਨਾ ਅਹ, ਰਸੋਈ ਦੇ ਵਿੱਚ ਬਾਰ-ਬਾਰ ਵੜਨ ਦੀ ਆਦਤ ਹੁੰਦੀ ਹੈ, ਕਿਉਂਕਿ ਰਸੋਈ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਹੁੰਦੀਆਂ ਨਾ, ਤਾਂ ਕਰਕੇ। ਤੇ ਲੋ ਜੀ, ਅਹ, ਟਮਾਟਰ ਟਮੂਟਰ ਆਪਾਂ ਹਰੀ ਮਿਰਚਾਂ ਸਾਰੀ ਚੀਜ਼ਾਂ ਕੱਟ ਕੇ ਹਨਾ ਤੇ ਮਸਾਲਾ ਕਰਦੇ ਆ ਤਿਆਰ।
ਜੀ ਰਸੋਈ ਕੇ ਵਿੱਚ ਮੈਂ ਸਬਜੀ ਸੁਬਜੀ ਸਾਰੀ ਤਿਆਰ ਕਰਕੇ ਰੱਖਤੀ, ਆਟਾ ਵੀ ਗੁੰਨਿਆ, ਸਲਾਦ ਵੀ ਕੱਟ ਕੇ ਰੱਖ ਦਿਆ ਔਰ ਭਾਂਡੇ ਪਏ ਤੇ ਬਹੁਤ ਜ਼ਿਆਦਾ ਮਾਂਜਣੇ ਵਾਲੇ, ਉਹ ਵੀ ਮਾਂਜੇ ਆ, ਕਿਉਂਕਿ ਬੱਚਿਆਂ ਕੇ ਉਹ ਥੇ ਨਾ ਟਿਫਨ ਵਗੈਰਾ, ਉਹ ਮੈਂ ਮਾਂਜੇ ਆ। ਤੇ ਜੋਤ ਨੂੰ ਮਿਲਿਆ ਵਾ ਕੰਮ ਸਕੂਲ ਦਾ। ਤੁਹਾਨੂੰ ਪਤਾ ਹੀ ਹੈ ਜੋਤ ਕੀ ਨੌਵੀਂ ਕਲਾਸ ਕੀ ਪੜ੍ਹਾਈ ਹੈ, ਨਾਈਨਥ ਕੀ, ਬਹੁਤ ਜ਼ਿਆਦਾ ਕੰਮ ਮਿਲ ਰਿਹਾ ਜੋਤ ਨੂੰ, ਕਿਉਂਕਿ ਵੀ ਪੜ੍ਹਾਈ ਵੀ ਜ਼ਿਆਦਾ ਬੜੀ ਹੈ ਹਨਾ। ਇਸ ਕਰਕੇ ਮੈਂ ਜੋਤ ਨੂੰ ਬਿਲਕੁਲ ਵੀ ਕੋਈ ਵੀ ਕੰਮ ਨਹੀਂ ਕਹਿੰਦੀ। ਕਦੇ ਕਦੇ ਹਾਂ ਅਗਰ ਫ੍ਰੀ ਹੁੰਦੀ ਹੈ ਤਾਂ ਹੈਲਪ ਕਰਾ ਵੀ ਦਿੰਦੀ ਹੈ ਥੋੜੀ ਬਹੁਤੀ ਹਨਾ, ਲੇਕਿਨ ਜਿਸ ਦਿਨ ਜ਼ਿਆਦਾ ਕੰਮ ਹੁੰਦਾ ਉਸ ਦਿਨ ਮੈਂ ਛੇੜਦੀ ਨਹੀਂ, ਵੀ ਚਲੋ ਪੜ੍ਹਾਈ ਵੀ ਹੈ, ਮੈਡਮ ਨੇ ਕੰਮ ਵੀ ਦਿਆ ਕਰਨੇ ਵਾਲਾ ਹਨਾ। ਔਰ ਸਵੇਰੇ ਮੈਂ ਬਣਾਣੇ ਆ ਜੀ ਸ਼ਿਮਲਾ ਮਿਰਚ ਕੀ ਸਬਜ਼ੀ, ਜਿਹੜੀ ਕੱਟ ਰਹੀ ਦੀ ਕੋਠੇ ਪਰ ਦੇਖਿਆ ਕੀੜਾ ਨਿਕਲਿਆ। ਅੱਜ ਮੈਂ ਨਾ ਸੰਧੂਰ ਦਾ ਹੀ ਟਿੱਕਾ ਲਾਇਆ ਤਾ ਥੋੜਾ ਜਿਹਾ, ਇਹ ਪਸੀਨੇ ਨਾਲ ਹੋ ਗਿਆ, ਪਸੀਨਾ ਬਹੁਤ ਆਇਆ ਰਸੋਈ ਦੇ ਵਿੱਚ। ਅੱਜ ਹੈ ਗਰਮੀ ਜ਼ਿਆਦਾ ਹੈ ਹਨਾ। ਤੇ ਬਾਕੀ ਆਪਾਂ ਨੇ ਸਾਰਾ ਕੰਮ ਮੋਸਟਲੀ ਫਿਨਿਸ਼ ਹੋ ਗਿਆ ਮੇਰਾ। ਸਵੇਰੇ ਮੈਂ ਕਾਬਲੀ ਛੋਲਿਆਂ ਦੀ ਸਬਜ਼ੀ ਬਣਾਈ ਤੀ ਚਿੱਟਿਆਂ ਦੀ, ਉਹੀ ਪਈ ਆ। ਹੁਣ ਰਾਤ ਨੂੰ ਸਲਾਦ ਕੱਟਿਆ, ਲੱਸੀ ਪਈ ਹੈ, ਆਪਾਂ ਨੇ ਰੋਟੀ ਖਾ ਲੈਣੀ ਹੈ। ਤੇ ਸਵੇਰੇ ਤਾਜ਼ੀ ਸਬਜ਼ੀ ਫੇਰ ਬਣਾਉਂਗੀ ਜੀ ਸ਼ਿਮਲਾ ਮਿਰਚ ਦੀ। ਤੇ ਚਲੋ ਜੀ ਮਾਰਨਿੰਗ ਟਾਈਮ ਮਿਲਦੇ ਆ ਹਨਾ ਆਪਾਂ। ਇਹ ਥੋੜੀ ਜਿਹੀ ਵੀਡੀਓ ਸ਼ੂਟ ਕਰੀ ਤੀ ਕਿਉਂਕਿ ਸ਼ਾਮ ਨੂੰ ਸਾਰੇ ਜਣੇ ਘਰ ਇਕੱਠੇ ਹੁੰਦੇ ਆ, ਮੈਂ ਸੋਚਿਆ ਚਲੋ ਵੀਡੀਓ ਸ਼ੂਟ ਕਰ ਲਾਂ। ਤੇ ਬਾਕੀ ਸਾਹਮਣੇ ਸੀਸੇ ਦੇ ਵਿੱਚ ਮੈਂ ਦਿਖ ਰਹੀ ਹਾਂ ਬੈਠੀ, ਤੇ ਦੋ ਦੋ ਸੀਸੇ ਆ ਜੀ, ਇੱਕ ਉੱਧਰ ਪਿਆ ਹੈ ਤੇ ਇੱਕ ਮੇਰੀ ਅਲਮਾਰੀ ਦੇ ਵਿੱਚ ਹੈ। ਇਹ ਅਲਮਾਰੀ ਨਾ ਜਦ ਮੇਰਾ ਵਿਆਹ ਹੋਇਆ ਤਾਂ ਨਾ ਪਿੰਡ ਦੇ ਵਿੱਚ ਮਤਲਬ ਸਾਰੇ ਦੇਖਣ ਆਏ ਤੇ ਨੇੜੇ ਤੇੜੇ ਵਾਲੇ, ਬਹੁਤ ਬੜੀ ਅਲਮਾਰੀ ਤੀ ਆਹ, ਸਾਢੇ ਛੇ ਫੁੱਟ ਦੀ ਹੈ। ਹੁਣ ਤਾਂ ਆਮ ਹੋ ਗਈ ਆ, ਲੇਕਿਨ ਜਦ ਮੇਰਾ ਵਿਆਹ ਹੋਇਆ ਤਾਂ ਨਾ ਜਦ ਕਿਸੇ ਕਿਸੇ ਕੋਲ ਤੀ ਇਹ ਵਾਲੀ ਅਲਮਾਰੀ। ਮੇਰੇ ਵਿਆਹ ਨੂੰ ਸੋਲਾਂ ਸਤਾਰਾਂ ਸਾਲ ਹੋ ਗਏ, ਜਦ ਮੇਰੇ ਦਾ ਮੇਰੇ ਦਾਜ ਕੇ ਵਿੱਚ ਆਈ ਤੀ ਅਲਮਾਰੀ, ਸਾਰੇ ਦੇਖਣ ਆਏ ਤੇ ਬਟ ਕਿਸੇ ਨੂੰ ਮਿਲੀ ਨਹੀਂ ਤੀ ਉਰੇ ਤੋਂ। ਹੁਣ ਤਾਂ ਹੈਗੀਆਂ, ਹੁਣ ਆ ਗਈਆਂ ਇਹੀ ਜੀਆਂ। ਤੇ ਚਲੋ ਜੀ ਮਾਰਨਿੰਗ ਟਾਈਮ ਮਿਲਦੇ ਆ ਹੁਣ ਆਪਾਂ, ਪਹਿਲਾਂ ਰੋਟੀ ਰੂਟੀ ਬਣਾ ਦਈਏ। ਤੇ ਚਲੋ ਜੀ ਗੁੱਡ ਨਾਈਟ ਹੈ ਸਾਰਿਆਂ ਨੂੰ, ਮਾਰਨਿੰਗ ਟਾਈਮ ਮਿਲਦੇ ਆ ਆਪਾਂ। ਲੋ ਜੀ ਮਾਰਨਿੰਗ ਹੋ ਚੁੱਕੀ ਹੈ, ਸਵੇਰੇ ਆਪਾਂ ਉੱਠ ਗਏ ਆ ਤੇ ਉੱਠ ਗਏ ਆ ਜੀ, ਤੇ ਆ ਗਏ ਆਪਣਾ ਮੇਨ ਟਾਰਗੇਟ, ਮੇਨ ਕੰਮ ਸੰਭਾਲ ਲਿਆ ਆਪਾਂ ਨੇ ਰਸੋਈ ਦੇ ਵਿੱਚ ਆ ਕੇ, ਕਿਉਂਕਿ ਬੱਚਿਆਂ ਨੂੰ ਹਲੇ ਮੈਂ ਜਗਾਇਆ ਨਹੀਂ। ਪਹਿਲਾਂ ਰਸੋਈ ਦੇ ਵਿੱਚ ਆਈ ਹਾਂ, ਚਾਹ ਧਰੀ ਹੈ ਇੱਕ ਪਾਸੇ ਔਰ ਇੱਕ ਪਾਸੇ ਲਾ ਰਹੀ ਹਾਂ ਜੀ ਮੈਂ ਸਬਜ਼ੀ ਨੂੰ ਤੜਕੇ, ਜੋ ਕਿ ਰਾਤ ਮੈਂ ਕੱਟ ਕੇ ਹਟੀ ਤੀ, ਤਿਆਰ ਕਰਕੇ ਹਟੀ ਤੀ। ਇੱਧਰ ਮਿਰਚਾਂ ਸਟੋਰ ਕਰ ਰਹੀ ਹਾਂ ਜੀ ਮੈਂ, ਡੰਡੀਆਂ ਤੋੜ ਕੇ ਮਿਰਚਾਂ ਸਟੋਰ ਕਰ ਦੇਣੀਆਂ ਫਰਿੱਜ ਕੇ ਅੰਦਰ, ਡੱਬੇ ਦੇ ਅੰਦਰ ਬੰਦ ਕਰਕੇ ਰੱਖ ਦੋ, ਲਾਲ ਨਹੀਂ ਹੁੰਦੀਆਂ ਮਿਰਚਾਂ। ਤੇ ਲੋ ਜੀ ਤੜਕੇ ਛੜਕੇ ਲੱਗ ਰਹੇ ਆ ਸ਼ਿਮਲਾ ਮਿਰਚ ਨੂੰ, ਜੋ ਕਿ ਮੈਂ ਰਾਤ ਕੱਟ ਕੁੱਟ ਕੇ ਸਾਰੇ ਮਸਾਲੇ ਤਿਆਰ ਕਰਕੇ ਪਈ ਤੀ। ਇੱਕ ਪਾਸੇ ਬਣ ਗਈ ਆਪਣੀ ਚਾਹ, ਤੇ ਚਾਹ ਵੀ ਸੱਚੀ ਬਹੁਤ ਜ਼ਿਆਦਾ ਡਿਲੀਸ਼ੀਅਸ ਲੱਗ ਰਹੀ ਹੈ ਦੇਖਣ 'ਚ, ਐਨ ਚੰਗੀ ਤਰ੍ਹਾਂ ਕਾੜ ਕਾੜ ਕੇ ਬਣਾਈ ਹੈ ਚਾਹ। ਜਿਉਂ ਜਿਉਂ ਚਾਹ ਕੜਦੀ ਹੈ ਨਾ ਓਨੀ ਸਵਾਦ ਬਣਦੀ ਹੈ, ਜਿਵੇਂ ਕੜੀ ਹੁੰਦੀ ਹੈ। ਤੇ ਚਾਹ ਨੂੰ ਕਈ ਉਬਾਲੀਆਂ ਦਵਾਓ ਤੁਸੀਂ ਚਾਹ, ਤਾਂ ਜਾ ਕੇ ਚਾਹ ਵਧੀਆ ਬਣਦੀ ਹੈ। ਤੇ ਲੋ ਜੀ ਹੁਣ ਮੈਂ ਸਮਾਰ ਰਹੀ ਹਾਂ ਲਸਣ ਗੱਠੇ, ਇਹ ਸੈੱਟ ਕਰਕੇ ਲਾ ਰਹੀ ਹਾਂ ਟੋਕਰੀ 'ਚ, ਕਿਉਂਕਿ ਬੱਚੇ ਚਲੇ ਗਏ ਮੇਰੇ ਸਕੂਲ, ਟਿਫਨ ਤਿਆਰ ਕਰੇ ਉਹਨਾਂ ਨੂੰ, ਤਿਆਰ ਕਰਿਆ ਬੱਚਿਆਂ ਨੂੰ, ਮੋਸਟਲੀ ਬੱਚੇ ਮੇਰੇ ਸਕੂਲ ਚਲੇ ਗਏ ਆ ਜੀ। ਤੇ ਭਾਂਡੇ ਮੇਰੇ ਹਲੇ ਬਾਕੀ ਆ, ਸਾਰਾ ਕੰਮ ਬਾਕੀ ਆ। ਪਹਿਲਾਂ ਮੈਂ ਲਸਣ ਗੱਠੇ, ਪਿਆਜ਼ ਵਗੈਰਾ ਤੇ ਇਹ ਲਾਣ ਲੱਗੀ ਆ ਜੀ ਸੈੱਟ ਕਰਕੇ, ਕਿਉਂਕਿ ਫਿਰ ਕੁਆੜ ਜਾ ਨਹੀਂ ਨਾ ਖਿੰਡਦਾ, ਇਹਨਾਂ ਨੂੰ ਟੋਕਰੀ ਚ ਲਾ ਦਾਂਗੀ ਸੈੱਟ ਕਰਕੇ। ਰੋਜ਼ ਆਪਾਂ ਝਾੜੂ ਲਾਉਂਦੇ ਆ ਨਾ, ਤੇ ਰੋਜ਼ ਰੋਜ਼ ਫਿਰ ਕੁਆੜ ਨਹੀਂ ਖਿੰਡਣਾ ਹੈਗਾ। ਤੇ ਲੋ ਜੀ ਸੈੱਟ ਕਰਕੇ ਲਾ ਲਏ ਆਪਾਂ ਨੇ, ਆਲੂ ਐ, ਗਠੇ ਆ ਤੇ ਲਸਣ ਹੈ, ਇਹ ਆਪਾਂ ਨੇ ਸੈੱਟ ਕਰਕੇ ਟੋਕਰੀ 'ਚ ਲਾਤਾ। ਬੱਚੇ ਚਲੇ ਗਏ ਜੀ ਮੇਰੇ ਸਕੂਲ ਔਰ ਮੇਰਾ ਪਿਆ ਪੈਂਡਿੰਗ ਸਾਰਾ ਕੰਮ। ਹੁਣ ਮੈਂ ਮਾਂਜਾਂਗੀ ਭਾਂਡੇ। ਪਹਿਲਾਂ ਮੈਂ ਗੱਠੇ ਹਰ ਲਸਣ ਠੀਕ ਕਰਕੇ ਰੱਖੇ ਆ ਟੋਕਰੀ ਦੇ ਵਿੱਚ, ਹੁਣ ਮੈਂ ਮਾਂਜਣੇ ਆ ਭਾਂਡੇ। ਉਸ ਤੋਂ ਬਾਅਦ ਮੈਂ ਲਾਣਾ ਝਾੜੂ ਪੋਚਾ, ਹਨਾ, ਫਿਰ ਨਹਾਣਾ ਧੋਣਾ। ਕੰਮ ਤਾਂ ਡੇਲੀ ਕੇ ਉਹੀ ਨਹੀਂ ਮੁੱਕਦੇ, ਸਾਰਾ ਦਿਨ ਉਹੀ ਕੰਮ, ਸਵੇਰੇ ਬਰਤਨ ਵਗੈਰਾ, ਝਾੜੂ ਪੋਚਾ, ਕੱਪੜੇ, ਹਨਾ। ਕਈ ਵਾਰ ਮੈਂ ਦਿਖਾ ਵੀ ਦਿੰਨੀ ਆ ਵੀ ਕਿਹੜੇ ਕੰਮ ਹੁੰਦੇ ਆ ਪਿੰਡਾਂ 'ਚ ਤੇ ਕਈ ਵਾਰ ਰਹਿ ਵੀ ਜਾਂਦੇ ਆ, ਹਨਾ। ਤੇ ਚਲੋ ਜੀ, ਦੁੱਧ ਦੱਧ ਗਰਮ ਕਰ ਲਿਆ ਮੈਂ ਔਰ ਇੱਧਰ ਦੁੱਧ ਗਰਮ ਕਰ ਹਟੀ ਆ ਮੈਂ। ਤੇ ਇੱਧਰ ਆਪਣੀ ਜੋ ਸਬਜ਼ੀ ਬਣਾਈ ਹੈ ਸਵੇਰੇ, ਉਹ ਵਾਲੀ ਸਬਜ਼ੀ ਹੈ ਸ਼ਿਮਲਾ ਮਿਰਚ ਕੀ। ਔਰ ਇੱਧਰ ਪਈ ਹੈ ਥੋੜੀ ਜੀ ਲੱਸੀ। ਔਰ ਇੱਧਰ ਆਪਣਾ ਦੁੱਧ ਗਰਮ ਕਰਕੇ ਆਪਾਂ ਨੇ ਹੁਣ ਫਰਿੱਜ 'ਚ ਲਾਣਾ ਹੈ, ਫਿਰ ਮਲਾਈ ਵਗੈਰਾ ਉਤਰਦੀ ਹੈ ਨਾ। ਤੇ ਚਲੋ ਜੀ, ਭਾਂਡੇ ਮਾਂਜਦੇ ਆ ਪਹਿਲਾਂ। ਭਾਂਡੇ ਮੇਰਾ ਇੰਤਜ਼ਾਰ ਕਰ ਰਹੇ ਆ, ਕਹਿੰਦੇ ਆ ਜਾਓ ਮਾਲਕਿਨ ਜੀ, ਭਾਂਡੇ ਮਾਂਜੋ। ਤੇ ਲੋ ਜੀ, ਆਪਣੀ ਜ਼ਿੰਦਗੀ ਕਿਵੇਂ ਨਿਕਲ ਰਹੀ ਹੈ ਤੁਹਾਨੂੰ ਪਤਾ ਹੀ ਹੈ, ਹਨਾ। ਕਦੇ ਭਾਂਡੇ ਮਾਂਜੋ, ਝਾੜੂ ਪੋਚਾ, ਬੱਚੇ ਤਿਆਰ ਕਰੋ, ਟਿਫਨ ਤਿਆਰ ਕਰੋ, ਸਾਰਾ ਦਿਨ ਵਿਹਲ ਨਹੀਂ ਮਿਲਦੀ ਹੈਗੀ ਵੀਰੇ। ਸਾਰਾ ਦਿਨ ਬਿਜ਼ੀ ਰਹਿੰਦੀ ਆ ਮੈਂ। ਲੇਕਿਨ ਪਤਾ ਨਹੀਂ ਕਿਉਂ ਕਈ ਵਾਰ ਸੋਚਦੀ ਆ ਵੀ ਕਿਆ ਸਾਰੀ ਲੇਡੀਜ਼ ਇੰਨਾ ਹੀ ਬਿਜ਼ੀ ਰਹਿੰਦੀ ਆ? ਮੈਨੂੰ ਕਦੀ ਲੱਗਦਾ ਨਹੀਂ ਹੈਗਾ। ਔਰ ਕਈ ਵਾਰ ਹੁੰਦਾ ਮੈਨੂੰ ਕਿ ਸਾਰੀ ਲੇਡੀਜ਼ ਕਿਆ ਇੰਨਾ ਹੀ ਕੰਮ ਹੁੰਦਾ ਲੇਡੀਜ਼ ਨੂੰ ਸਾਰੀਆਂ ਨੂੰ, ਵੀ ਕਿਆ ਮੈਨੂੰ ਹੀ ਕੰਮ ਹੁੰਦਾ ਹੈ ਜ਼ਿਆਦਾ? ਤੇ ਬਾਕੀ ਚਲੋ ਜੀ, ਅੱਜ ਨਾ ਮੇਰਾ ਕੂੜਾ ਬਹੁਤ ਜ਼ਿਆਦਾ ਇਕੱਠਾ ਹੋਇਆ ਪਿਆ। ਕੂੜੇ ਵਾਲੀ ਟਰੈਲੀ ਲੱਗੀ ਹੋਈ ਆ ਸਾਡੇ ਪਿੰਡ ਦੇ ਵਿੱਚ। ਜਦੋਂ ਟਰੈਲੀ ਆਉਂਦੀ ਆ ਨਾ, ਅਸੀਂ ਕੂੜਾ ਉਹਦੇ ਵਿੱਚ ਹੀ ਪਾਉਂਦੇ ਆ ਪ੍ਰੋਪਰ, ਤੇ ਕਿਤੇ ਬਾਹਰ ਨਹੀਂ ਜਾਣਾ ਪੈਂਦਾ। ਪਿੱਛੇ ਲੱਗ ਰਿਹਾ ਪਾਠ, ਜੋ ਕਿ ਟੀਵੀ ਦੇ ਵਿੱਚ ਮੈਂ ਪਾਠ ਲਗਾਇਆ ਹੋਇਆ, ਪਾਠ ਚੱਲ ਰਿਹਾ ਚੁਪਹਿਰਾ ਸਾਹਿਬ ਦਾ। ਤੇ ਬਾਕੀ ਕੂੜੇ ਵਾਲੀ ਟਰੈਲੀ ਕੋਈ ਪਤਾ ਨਹੀਂ ਹੈ, ਅਲੋਸਮੈਂਟ ਹੁੰਦੀ ਹੈ ਜਦੋਂ ਆਉਂਦੀ ਹੈ, ਫਟਾਫਟ ਜਾ ਕੇ ਕੂੜਾ ਪਾ ਕੇ ਆਉਣਾ ਪੈਂਦਾ, ਨਾ ਇੱਧਰ ਉੱਧਰ ਗੇਰਿਆ, ਪਿੰਡ ਸਾਫ਼ ਰਹਿੰਦਾ, ਹਨਾ। ਇੱਕ ਟਰੈਲੀ 'ਚ ਪਾ ਦਿਓ, ਟਰੈਲੀ ਬਾਹਰ ਲੈ ਕੇ ਚਲੀ ਜਾਂਦੀ ਹੈ। ਚਲੋ ਜੀ, ਫਾਈਨਲੀ ਭਾਂਡੇ ਮਾਂਜਦੇ ਹਾਂ ਆਪਾਂ ਪਹਿਲਾਂ ਤੇ ਮਿਲਦੇ ਹਾਂ ਥੋੜੀ ਦੇਰ ਤੱਕ, ਹਨਾ। ਲਓ ਜੀ, ਜਸਟ ਕੰਮ ਧੰਦਾ ਕਰਕੇ ਹੋ ਗਏ ਆਪਾਂ ਵਿਹਲੇ, ਨਹਾ ਧੋ ਲਏ ਆ, ਫਰੈਸ਼ ਹੋ ਗਏ ਆ। ਬੱਚੇ ਮੇਰੇ ਸਕੂਲ ਹੈ, ਹਸਬੈਂਡ ਮੇਰੇ ਕੋਰਟ ਗਏ। ਔਰ ਫਿਲਹਾਲ ਮੈਂ ਹੁਣੀ ਵਿਹਲੀ ਹੋਈ ਆ, ਸਾਢੇ ਗਿਆਰਾਂ ਵੱਜ ਗਏ ਅੱਜ ਮੈਨੂੰ ਵਿਹਲੀ ਹੁੰਦੀ ਨੂੰ, ਕਿਉਂਕਿ ਅੱਜ ਨਾ ਸਾਡੇ ਗੁਆਂਢੀਆਂ ਦੇ ਮਤਲਬ ਮੈਂ ਕੋਈ ਖੜ ਗਿਆ ਤਾਂ ਮੇਰੇ ਕੋਲ ਕੋਈ ਗੱਲਾਂ ਬਾਤਾਂ ਕਹਿੰਦੇ ਆ ਨਾ ਮਾਰਨ ਵਾਲਾ ਖੜ ਜਾਂਦਾ ਹੈ, ਬਟ ਮੈਂ ਇੰਨਾ ਮਾਰਦੀ ਨਹੀਂ ਹੈਗੀ, ਲੇਕਿਨ ਕਦੇ ਕਦੇ ਹਨਾ ਕੋਈ ਆ ਜਾਂਦਾ, ਫਿਰ ਆਪਾਂ ਮਨਾ ਵੀ ਨਹੀਂ ਕਰ ਸਕਦੇ। ਔਰ ਜਸਟ ਫ੍ਰੀ ਹੋ ਕੇ ਬੈਠੀ ਆ ਮੈਂ, ਤੇ ਬਾਕੀ ਮੇਰਾ ਕੰਮ ਧੰਦਾ ਮੋਸਟਲੀ ਫਿਨਿਸ਼ ਹੋ ਚੁੱਕਿਆ ਤੇ ਕਰਦੇ ਆ ਥੋੜੀ ਦੇਰ ਆਪਾਂ ਰੈਸਟ, ਹਨਾ। ਔਰ ਇਹ ਨਾ ਬਿੰਦੀ ਲਾਉਣ ਲੱਗੀ ਆ ਮੈਂ ਦੋ ਦਿਨ ਤੋਂ। ਇਹ ਆ ਸੰਧੂਰ ਦੀ ਬਿੰਦੀ, ਜੋ ਕਿ ਆਪਾਂ ਮਾਂਗ 'ਚ ਸੰਧੂਰ ਭਰਦੇ ਆ ਨਾ, ਇਹ ਉਹਦੀ ਬਿੰਦੀ ਆ। ਤੇ ਮੈਂ ਵਿਆਹੀ ਹੋਈ ਆ ਜੀ ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਤਾਂ ਬਹੁਤ ਘੱਟ ਮਾਂਗ ਭਰਦੇ ਆ ਔਰ ਬਿੰਦੀ ਲਾਉਂਦੇ ਆ। ਮੈਂ ਵੀ ਪੰਜਾਬ ਦੀ ਆ, ਮੈਂ ਕਦੇ ਕਦੇ ਲਾਉਂਦੀ ਨਹੀਂ ਹੈਗੀ, ਲੇਕਿਨ ਮੈਨੂੰ ਟੋਕਦੇ ਆ ਉਰੇ ਸਾਡੇ ਆਂਢੀ ਗੁਆਂਢੀ ਵੀ ਟੋਕਦੇ ਆ ਵੀ ਦੇਖੋ ਸੁੱਖੀ ਸਾਂਦੀ ਤੁਸੀਂ ਲਾਇਆ ਕਰੋ, ਸੁਰਖੀ ਬਿੰਦੀ ਲਾਵੇ ਸੱਜਣਾ ਦੀ, ਹਨਾ। ਇਹ ਗਾਣਾ ਵੀ ਹੈ ਨਾ, ਸੁੱਖੀ ਸਾਂਦੀ ਲਾਵੇ ਸੁਰਖੀ ਬਿੰਦੀ ਸੱਜਣਾ ਦੀ। ਇਹ ਆਪਾਂ ਤਾਈਓ ਲਾਉਂਦੇ ਆ ਜੇ ਆਪਾਂ ਮੈਰਿਡ ਹੈ, ਆਪਾਂ ਖੁਸ਼ੀ ਦੀ ਲਾਉਂਦੇ ਆ, ਸ਼ਗਨਾਂ ਦੀ ਹੁੰਦੀ ਹੈ ਇਹ ਵੀ, ਹਨਾ। ਇਹ ਤਾਂ ਇਹ ਚੀਜ਼ਾਂ ਤਾਂ ਹੀ ਤਾਂ ਬਣਾਈਆਂ ਗਈਆਂ, ਹਨਾ।
ਤੇ ਅਗਰ ਅਦਰਵਾਈਜ਼ ਕਈ ਲਾਉਂਦੇ ਵੀ ਨਹੀਂ ਹੈਗੇ। ਚਲੋ ਇਹਦੀ ਗੱਲ ਇਹ ਨਹੀਂ ਹੈਗੀ ਵੀ ਜੋ ਗੁਰਸਿੱਖੀ ਲਾਈਨ ਦੇ ਵਿੱਚ ਉਹ ਲਗਾਉਂਦੇ ਨਹੀਂ ਹੈਗੇ, ਲੇਕਿਨ ਆਪਾਂ ਸਾਰਿਆਂ ਨੂੰ ਮੰਨਦੇ ਆ ਜੀ, ਗੁਰਸਿੱਖੀ ਲਾਈਨ ਦੇ ਵਿੱਚ ਵੀ ਹੈਗੇ ਆ ਤੇ ਦੇਵੀ ਦੇਵਤਿਆਂ ਨੂੰ ਵੀ ਮੰਨਦੇ ਆ। ਆਪਾਂ ਸਾਰਿਆਂ ਨੂੰ ਹੀ ਨਮਸਕਾਰ ਕਰਦੇ ਆ ਜੋ ਵੀ ਹੋਏ, ਹਨਾ। ਤੇ ਬਾਕੀ ਰਹੀ ਗੱਲ ਮਾਂਗ ਭਰਨ ਦੀ ਔਰ ਲਿਪਸਟਿਕ ਬਿੰਦੀ, ਇਹ ਸਾਡੇ ਹਰਿਆਣੇ 'ਚ ਕਲਚਰ ਹੈ ਜੀ, ਰਿਵਾਜ ਹੈ, ਇਹ ਜ਼ਰੂਰ ਲਗਾਉਣਾ ਪੈਂਦਾ। ਹਰਿਆਣੇ 'ਚ ਨਹੀਂ ਬਹੁਤ ਜ਼ਿਆਦਾ ਟੋਕਿਆ ਜਾਂਦਾ ਹੈ। ਤੇ ਚਲੋ ਜੀ, ਥੋੜੀ ਦੇਰ ਦੇਰ ਰੈਸਟ ਕਰਦੀ ਆ ਮੈਂ, ਫੇਰ ਮਿਲਦੀ ਆ ਥੋੜੀ ਦੇਰ ਤੱਕ ਤੁਹਾਨੂੰ ਸਾਰਿਆਂ ਨੂੰ। ਮੇਰੇ ਬੱਚੇ ਆਉਂਗੇ ਡੇਢ ਦੋ ਵਜੇ। ਔਰ ਸਵੇਰੇ ਬਣਾਈ ਤੀ ਮੈਂ ਸ਼ਿਮਲਾ ਮਿਰਚ ਕੀ ਸਬਜ਼ੀ। ਫਿਲਹਾਲ ਲਾਈਟ ਫੇਰ ਚਲੀ ਗਈ। ਇੱਕ ਨਾ ਲਾਈਟ ਨੇ ਬਹੁਤ ਤੰਗ ਕਰਿਆ ਵਾ। ਚਲੋ ਕਣਕਾਂ ਕਰਕੇ ਹੈ ਹਨਾ, ਕਣਕਾਂ ਕਰਕੇ ਭਜਾਣੀ ਵੀ ਜਾਇਜ਼ ਹੈ ਲਾਈਟ, ਕਿਉਂਕਿ ਕਣਕ ਨੂੰ ਅੱਗ ਲੱਗਣ ਦਾ ਖਤਰਾ ਹੁੰਦਾ ਹੈ, ਇਸ ਕਰਕੇ। ਤੇ ਫਿਸ਼ ਵਗੈਰਾ ਲਾਈਟ ਚਲੀ ਗਈ, ਫਿਸ਼ ਹਨੇਰੇ 'ਚ ਹੀ ਬੈਠੀ ਆ। ਪਰ ਹਨੇਰਾ ਦਾ ਕਾਹਨੂੰ ਆ, ਸਾਹਮਣੇ ਦਰਵਾਜ਼ੇ ਦਾ ਚਾਨਣਾ ਪੈਂਦਾ ਆ, ਕਿਉਂਕਿ ਇੱਧਰ ਦਰਵਾਜ਼ਾ ਨਾ ਸਾਹਮਣੇ, ਇਹ ਦੇਖੋ, ਤੇ ਇਸ ਦਰਵਾਜ਼ੇ ਤੋਂ ਸਾਹਮਣੇ ਦਿਖ ਰਿਹਾ ਸਾਡਾ ਗੇਟ ਉਧਰ, ਤੇ ਇਹ ਸਾਹਮਣੇ ਸਾਡਾ ਗੇਟ ਦਿਖ ਰਿਹਾ ਬਾਹਰਲਾ, ਤੇ ਜਿੱਥੇ ਗੱਡੀ ਲੰਘਦੀ ਹੁੰਦੀ ਆ ਹਨਾ। ਤੇ ਚਲੋ ਜੀ, ਚੱਲਦੇ ਆ ਹੁਣ ਆਪਾਂ ਅੰਦਰ, ਥੋੜੀ ਦੇਰ ਰੈਸਟ ਕਰਦੇ ਆ, ਫਿਰ ਮਿਲਦੇ ਆ ਆਪਾਂ ਥੋੜੀ ਦੇਰ ਤੱਕ। ਹੋ ਗਿਆ ਪੌਣੇ ਇੱਕ ਵਜੇਗਾ ਔਰ ਮੈਂ ਰੋਟੀ ਬਣਾ ਕੇ ਹਟੀ ਆ ਜਸਟ, ਤੇ ਟਾਈਮ ਹੋ ਗਿਆ ਜੀ ਬੱਚਿਆਂ ਕੇ ਆਣੇ ਦਾ, ਪੌਣੇ ਦੋ ਹੋ ਗਏ ਆ। ਬਸ ਰਸਤੇ ਦੇ ਵਿੱਚ ਹੋਣੇ, ਧੁੱਪ ਵੀ ਬਹੁਤ ਪੈਂਦੀ ਆ ਨਾ, ਧੁੱਪ ਬਹੁਤ ਤੇਜ਼ ਹੈ ਤੇ ਬਾਕੀ ਗਰਮੀ ਅੱਗੇ ਅੱਗੇ ਵਧਣੀ ਹੋ ਹੈ, ਬਹੁਤ ਜ਼ਿਆਦਾ ਤੇਜ਼ ਧੁੱਪ ਹੈ ਅੱਜ। ਤੇ ਲਾਈਟ ਫੇਰ ਚਲੀ ਗਈ, ਕੱਟ ਲੱਗ ਗਿਆ ਫੇਰ ਦੁਬਾਰਾ। ਤੇ ਚਲੋ ਜੀ, ਦੇਖਦੀ ਆ ਬੱਚਿਆਂ ਨੂੰ, ਆਉਣ ਵਾਲੇ ਹੀ ਆ ਵੈਸੇ, ਦਸ ਪੰਦਰਾਂ ਮਿੰਟ ਰਹਿ ਗਏ ਬੱਚਿਆਂ ਦੇ ਆਉਣ ਦੇ। ਦੇਖਦੇ ਆ ਬੱਚੇ ਆਣੇ ਵਾਲੇ ਆ, ਸ਼ਾਇਦ ਆ ਗਏ, ਧੁੱਪ ਬਹੁਤ ਤੇਜ਼ ਹੈ। ਆ ਗਏ ਬੇਬੀ? ਨਾਣੋ ਆ ਗਈ, ਆ ਗਈ, ਆ ਗਈ, ਆ ਗਈ। ਨਾਣੋ ਪਾਣੀ ਪੀਂਦੀ ਆ ਰਹੀ ਹੈ ਰਸਤੇ ਮੇਂ, ਪਿਆਸ ਲੱਗੀ ਥੀ। ਆ ਬੇਟਾ ਆ ਜਾਓ, ਆਪ ਵੀ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮੇਰੇ ਪੁੱਤ ਨੂੰ ਬੈਗ ਚਕਾ ਰੱਖੇ ਆ ਤੈਂ ਸਾਰੇ। ਉਹ ਨੂੰ ਪਕੜ ਲਗਾ। ਹਾਂ ਹਾਂ, ਬੈਲਟ क्यों?
ਮੰਮੀ ਰੈਲੀ ਗੱਡੀ ਦੀ ਸਕੂਲ में हमने वो अर्थ डे था ना आज, आप वीडियो भेजी होनी।
अच्छा अच्छा, हाँ अभी आएगी वीडियो, वो देखूंगी।
ਮੰਮਾ ਜੀ, ਮਾਰੀ ਨਾ ਖਿੱਚ ਵਾਲੀ ਫੋਟੋ ਆਈ ਵੀ।
है आपकी फोटो आई हुई है।
मैं जिसकी क्लास में आया सीजर लेने।
सीजर मैडम ने कुछ करवाया भी था आज भी, मतलब लिखने लुखने का।
हाँ हाँ,
रुक जा, मैं भी लंघ जू।
लिखने का नहीं कराया, सिर्फ पहला पीरियड हो मैथ का होया था पहला, वो भी मर गया।
लाइट नहीं है आज, पक्खा चलेगा, एसी नहीं चल रहा आज, पक्खा चलानी है। एसी टीवी कहाँ चलेगा अभी, लाइट तो है नहीं आज, ग्यारह बजे की गई हुई है। ਲੋ ਜੀ, ਜੋ ਤਾਂ ਆਵਾਜ਼ ਘੱਟ ਕਰੀ ਪੁੱਤ। ਲੋ ਜੀ, ਆਪਾਂ ਖਾ ਰਹੇ ਹਾਂ ਰੋਟੀ। ਮੈਂ ਤਾਂ ਆਪਣੀ ਰੋਟੀ ਕੇ ਉੱਪਰੇ ਧਰ ਲਈ ਸਬਜ਼ੀ, ਤੇ ਇੱਧਰ ਬੰਦਾ ਲੈ ਰਿਹਾ ਮਲਾਈ ਔਰ ਸਬਜ਼ੀ। ਸਬਜ਼ੀ ਕਿਹਨੇ ਦਈ ਹੈ? ਦੀਦੀ ਨੇ। ਨਾਲੇ ਕਰਦਾ ਲੰਦਾ ਨਹੀਂ।
मन तो
ਮੈਨੂੰ ਤਾਂ ਮਨਾ ਕਰ ਦਿੱਤਾ ਇਸਨੇ। ਖਾਊਂਗਾ ਸਬਜ਼ੀ ਦਾ ਰੋਟੀ? ਖਾ ਲਓ ਫਿਰ। ਤੇ ਲੋ ਜੀ, ਦੁਪਹਿਰ ਦਾ ਲੰਚ ਹੈ ਆਪਣਾ।
ਹੋਰ ਪਾ ਦੋ।
ਮਲਾਈ ਮੈਂ ਪਾ ਦਿੰਨੀ ਆ, ਇੱਕ ਮਿੰਟ, ਆਪ ਰੋਟੀ ਖਾਓ ਇੰਨੇ।
ਉਹ ਵੀਡੀਓ हाँ।
अच्छी लग रही है?
ਮੈਂ ਸਕੂਲ में।
हाँ, वो भी ਪਾਉਂਗੀ। ਤੇ ਲੋ ਜੀ ਫਰੈਂਡਸ, ਕਰਦੇ ਆ ਵਲੌਗ the and. ਔਰ ਭਵਜੋਤ ਔਰ ਰੂਪੈਂਜਲ ਕੇ ਸਕੂਲ ਕੇ ਵਿੱਚ ਥੋੜੀ ਜੀ ਰੈਲੀ ਨਿਕਲੀ ਹੈ, ਤੁਹਾਨੂੰ ਰੈਲੀ ਦਿਖਾ ਦਿੰਨੇ ਆ। ਜੋ ਭਵਜੋਤ ਔਰ ਰੂਪੈਂਜਲ ਕੇ ਸਕੂਲ ਮਾ ਨਿਕਲੀ ਹੈ ਨਾ, ਉਹ ਵੀਡੀਓ ਸ਼ੂਟ ਕਰੀ ਹੈ ਥੋੜੀ ਜੀ, ਤੁਸੀਂ ਜ਼ਰੂਰ ਦੇਖੋ। ਹੁਣ ਆਪਾਂ ਚੱਲਦੇ ਆ ਰੂਪੈਂਜਲ ਔਰ ਭਵਜੋਤ ਦੇ ਸਕੂਲ। ਚਲੋ ਜੀ, ਚੱਲਦੇ ਆ ਸਕੂਲ ਦੇ ਵਿੱਚ ਫਿਰ ਆਪਾਂ। ਲੋ ਜੀ, ਇੱਧਰ ਆ ਗਏ ਆਪਾਂ ਜੋਤ ਐਂਡ ਰੂਪ ਦੇ ਸਕੂਲ ਦੇ ਵਿੱਚ ਤੇ ਜੋਤ ਵਿੱਚ ਖੜੀ ਹੈ, ਅਹ ਮਤਲਬ ਦੋ ਤਿੰਨ ਲਾਈਨਾਂ ਛੱਡ ਕੇ ਨਾ ਜੋਤ ਪਿੱਛੇ ਖੜੀ ਹੈ। ਤੇ ਇਹ ਆ ਗਈ ਜੋਤ, ਹੁਣ ਆਊਗੀ ਜੋਤ। ਤੇ ਜੋਤ ਲੰਘ ਗਈ, ਸੋਰੀ, ਅੱਗੇ ਲੰਘ ਗਈ। ਤੇ ਬੜੇ ਬੱਚਿਆਂ ਦੀ ਰੈਲੀ ਨਿਕਾਲੀ ਅਹ ਕੱਢੀ ਹੈ ਜੀ ਬੱਚਿਆਂ ਦੀ, ਕਿਉਂਕਿ ਅੱਜ ਅਰਥ ਡੇ ਹੈ ਨਾ, ਤੋ ਇਸ ਕਰਕੇ ਅੱਜ ਫੈਸਟੀਵਲ ਮਨਾਇਆ ਮੈਡਮਾਂ ਨੇ ਸਕੂਲ ਦੇ ਵਿੱਚ। ਤੇ ਉਹ ਥੋੜੀ ਜਿਹੀ ਵੀਡੀਓ ਸ਼ੂਟ ਕਰੀ ਹੈ ਮੈਂ, ਦੇਖੋ ਤੁਸੀਂ।
खुशप्रीत और यारपाल।
ਲੋ ਜੀ, ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਿਓ। ਲਾਈਕ ਕਮੈਂਟ ਜ਼ਰੂਰ ਕਰਿਓ, ਫੁੱਲ ਵਾਚ ਕਰਿਆ ਕਰੋ ਜੀ, ਸਕਿਪ ਨਾ ਕਰਿਓ ਤੇ ਪੂਰੀ ਵੀਡੀਓ ਨੂੰ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ ਜੀ। ਤੇ ਲੋ ਜੀ, ਇਹ ਤਾਂ ਰੂਪੈਂਜਲ ਔਰ ਭਵਜੋਤ ਦਾ ਸਕੂਲ, ਜਿੱਥੇ ਭਵਜੋਤ ਔਰ ਰੂਪੈਂਜਲ ਪੜ੍ਹਦੀਆਂ ਨੇ, ਤੇ ਸੀਬੀਐਸਈ ਸਕੂਲ ਹੈ ਜੀ, ਬਹੁਤ ਅੱਛਾ ਸਕੂਲ ਹੈ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ ਤੇ ਫੁੱਲ ਵਾਚ ਕਰਿਆ ਕਰੋ ਜੀ, ਹਨਾ। ਬਾਏ ਜੀ ਸਾਰਿਆਂ ਨੂੰ, ਟੇਕ ਕੇਅਰ ਹੈ ਜੀ। ਤੇ ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ ਜੀ ਹੁਣ ਆਪਾਂ।